ਜਿਹੜੇ ਹੋਰ ਲੋਕ ਹੈ, ਕੁਛ ਕੁ ਬੀਬੀਆਂ ਆ ਰਹੀਆਂ, ਕੁਛ ਕੁ ਜਿਹੜੇ ਲੋਕ ਆ ਰਹੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੇ ਕਿਉਂਕਿ ਤੁਸੀਂ ਆਏ ਸੀ, ਕੀ ਕਹਿ ਕੇ ਲਿਆਏ ਤੁਹਾਨੂੰ ਇੱਥੇ?
ਸਾਨੂੰ ਤਾਂ ਇਹ ਕਹਿੰਦੇ ਵੀ ਉੱਥੇ ਤਾਂ ਭਗਵੰਤ ਮਾਨ ਨੂੰ ਇਕੱਠ ਦਿਖਾਉਣਾ।
ਉੱਥੇ ਚੱਲੋ।
ਹਾਂ, ਉੱਥੇ ਚੱਲੋ।
ਕੋਈ ਲਾਲਚ ਲੂਲਚ ਵੀ ਦਿੱਤਾ ਸੀ?
ਕਹਿੰਦੇ ਸੀ 1000 ਰੁਪਿਆ ਤੁਹਾਨੂੰ ਰਸੋਈ ਦਾ ਦੇਵਾਂਗੇ, ਉਹ ਵੀ ਨਹੀਂ ਦਿੱਤਾ।
ਤੁਸੀਂ ਤਾਂ ਬੀਬੀ ਪ੍ਰੋਗਰਾਮ ਦੇ ਵਿੱਚ ਆਏ ਹੋ aam aadmi party ਦੇ, ਤੁਸੀਂ ਕਿਹਾ ਨਹੀਂ ਸੀ ਇਹਨਾਂ ਨੂੰ?
ਉੱਥੇ ਤਾਂ ਕਿੱਥੇ ਜਾਣ ਦਿੰਦੇ, ਸਾਡੇ ਵਰਗੇ ਘੁੱਗੂਆਂ ਕਟਾਰਾਂ ਨੂੰ ਕੌਣ ਪੁੱਛਦਾ?
ਅੱਜ ਇਸ ਪ੍ਰੋਗਰਾਮ 'ਚ ਕੀ ਕਹਿ ਕੇ ਲਿਆਂਦਾ ਗਿਆ?
ਸਾਨੂੰ ਤਾਂ ਹੀ ਕਹਿ ਕੇ ਲਿਆਂਦਾ ਵੀ ਭਗਵੰਤ ਮਾਨ ਆਊਗਾ ਜੀ।
ਵੀ ਇਕੱਠ ਦਿਖਾਓ।
ਹਾਂਜੀ, ਵੀ ਇਕੱਠ ਦਿਖਾਓ ਜੀ, ਵੀ ਇਕੱਠ ਦਿਖਾਓ ਜੀ।
ਅੱਛਾ, ਕੀ ਸੁਣ ਕੇ ਆਏ ਹੋ ਫਿਰ ਪੰਡਾਲ 'ਚੋਂ?
ਆ ਬੋਲੀ ਜਾਂਦਾ, ਸਮਝ ਤਾਂ ਆਉਂਦੀ ਨਹੀਂ, ਕਹਿੰਦੇ ਕੀ ਆ ਇੱਥੇ।
ਹੈਂ?
ਅੰਦਰ ਵਿੱਚ ਪੰਡਾਲ ਹੈ, ਵਿੱਚ ਹੀ ਬੋਲੀ ਜਾਂਦਾ, ਸਮਝ ਤਾਂ ਆਉਂਦੀ ਨਹੀਂ।
ਕਿਵੇਂ ਆਏ, ਕਿਵੇਂ ਹੋ? ਹੋਰ ਵੀ ਪਿੰਡਾਂ 'ਚੋਂ ਆਏ ਮਾਤਾ?
ਆਏ ਹੋਣਗੇ ਵੀਰੇ ਖਾਸ।
ਇਹ ਕੀ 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 ਕਹਿ ਕੇ?
ਸਾਨੂੰ ਤਾਂ ਕਹਿੰਦੇ ਵੀ ਉੱਥੇ ਇਕੱਠ ਦਿਖਾਉਣਾਗਾ, ਵੀ ਤੁਸੀਂ ਉੱਥੇ ਪਹੁੰਚੋ।
ਇਕੱਠੇ ਕੀਤੇ ਵਾ ਸਭ ਦਿਹਾੜੀਦਾਰ, ਕੋਈ ਇੱਥੇ ਐ ਨਹੀਂ ਵੀ ਆਪਦੀ ਮਰਜ਼ੀ ਨਾਲ ਆਇਆ ਹੋਊ।
ਦਿਹਾੜੀ ਦੂੜੀ ਤੇ ਸੱਦਿਆ?
ਸਭ ਦਿਹਾੜੀਦਾਰ ਸੱਕ।
ਬਾਈ, ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਕਾਨੇ ਕਾ ਤਾਂ ਆਏ।
ਕੀ ਕੀ ਕਹਿ ਕੇ ਲਿਆਂਦਾ ਤੁਹਾਨੂੰ ਇੱਥੇ?
ਨਰੇਗਾ ਵਾਲੇ ਆਏ ਤਾਂ।
ਨਰੇਗਾ ਵਾਲੇ ਨੂੰ ਕੀ ਕਿਹਾ ਬੀਬੀ?
ਇੱਥੇ ਜੀ ਸਾਨੂੰ ਤਾਂ ਭਗਵੰਤ ਮਾਨ ਆਉਂਦਾ, ਕਹਿੰਦੇ ਵੀ ਰੈਲੀ ਹੋ, ਹੋਰ ਕੁਛ ਇਹ ਰੈਲੀ ਦਾ ਕਰਕੇ ਲਿਆਂਦਾ ਸਰ।
ਰੈਲੀ ਦਾ ਕਰਕੇ ਲਿਆਂਦਾ? ਕੋਈ ਤੁਹਾਨੂੰ ਲੈ ਕੇ ਆਂਦਾ ਕਿਸੇ ਨੇ?
ਹੈ?
ਲੈ ਕੇ ਆਇਆ?
ਸਰਪੰਚ ਲੈ ਕੇ ਆਇਆ।
ਸਰਪੰਚ ਲੈ ਕੇ ਆਇਆ? ਕੀ ਕਹਿ ਕੇ ਲਿਆਇਆ?
ਹੈ?
ਕੀ ਕਹਿ ਕੇ ਲਿਆਇਆ?
ਕਹਿੰਦਾ ਵੀ ਉੱਥੇ ਇਕੱਠ ਹੋਣਾਗਾ।
ਇਕੱਠ ਦਿਖਾਉਣਾ?
ਹਾਂ।
ਅਸੀਂ ਬਾਈ ਪੰਜਾਬ ਪੁਲਿਸ ਵੇਟਿੰਗ ਲਿਸਟ 2016 ਵਾਲੇ ਆ ਅਸੀਂ। ਆ ਮੰਗ ਪੱਤਰ ਵੀ ਫੜਿਆ, ਅੰਦਰ ਹੀ ਨਹੀਂ ਜਾਣ ਦੀ ਪੁਲਿਸ ਗੱਲ। ਹਾਂਜੀ, ਕੋਈ ਗੱਲਬਾਤ ਸੁਣੀ ਨਹੀਂ।
ਮਾਨ ਸਾਹਿਬ ਤਾਂ ਕਹਿੰਦੇ ਸੀ ਆਮ ਘਰਾਂ ਦੇ ਆ, ਅਸੀਂ ਆਮ ਘਰਾਂ ਦੀ ਸੁਣਦੇ ਆ।
ਬਾਈ, ਕੋਈ ਆਮ ਘਰੇ ਸੁਣੀ ਨਹੀਂ ਗਈ। ਮੰਗ ਪੱਤਰ ਫੋਰਸ ਬੋਲਣ ਤੇ ਮੈਂ ਹੱਥ ਖੜਾ ਕਰਦਾ, ਮੈਨੂੰ 10 ਪੁਲਿਸਾਂ ਨੇ ਕਿਹਾ, ਕਹਿੰਦਾ ਕੀ ਪ੍ਰੋਬਲਮ ਆ?
ਕਿਹੜੀ ਜਗ੍ਹਾ ਤੋਂ? ਚੱਲੋ, ਕੀ ਕਹਿ ਕੇ ਲਿਆਏ ਆ? ਪਤਾ ਨਹੀਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਠੀਕ ਹੈ ਜੀ। ਕੀ ਇੱਧਰ ਇੱਧਰ ਹੋ ਜਾਓ ਥੋੜਾ ਜਿਹਾ। ਕੀ ਕੀ ਸੁਣ ਕੇ ਆਏ ਹੋ ਫਿਰ ਪੰਡਾਲ ਚੋਂ?
ਆ ਬੋਲੀ ਜਾਂਦਾ, ਸਮਝ ਤਾਂ ਆਉਂਦੀ ਨਹੀਂ, ਕਹਿੰਦੇ ਕੀ ਆ ਇੱਥੇ।
ਹੈਂ?
ਅੰਦਰ ਵਿੱਚ ਪੰਡਾਲ ਹੈ, ਵਿੱਚ ਹੀ ਬੋਲੀ ਜਾਂਦਾ, ਸਮਝ ਤਾਂ ਆਉਂਦੀ ਨਹੀਂ। ਹਾਂ।
ਕਿਵੇਂ ਆਏ, ਕਿਵੇਂ ਹੋ ਇੱਥੇ ਫਿਰ?
ਆਏ ਬਸ ਬੁਲਾ ਲਏ ਉਹਨਾਂ ਨੇ।
ਕਿਹਨਾਂ ਨੇ ਬੁਲਾ ਲਿਆ?
ਭਗਵੰਤ ਮਾਨ ਦੇ ਕਹਿੰਦੇ ਆਉਂਦੇ ਆ ਵੀ ਅਸੀਂ ਮੈਂਬਰਸ਼ਿਪ ਅਸੀਂ ਤੇ ਮੈਂਬਰ ਉੱਥੇ ਪਹੁੰਚੋ, ਅਸੀਂ ਆ।
ਅੱਛਾ। ਹੂੰ, ਠੀਕ ਹੈ।
ਛੁੰਗਾ ਮਿੰਟ ਤੋਂ ਆਏ।
ਕਿਵੇਂ ਲੱਗਿਆ ਫਿਰ ਆ ਕੇ ਇੱਥੇ?
ਠੀਕ ਆ, ਤਾਂ ਬਸ ਦੇਈ ਜਾਂਦੇ ਆ, ਸਹੂਲਤਾਂ ਦੇਈ ਜਾਂਦੇ ਆ ਉਹ। ਵਧੀਆ ਨੇ।
ਕਿਵੇਂ ਕੰਮ ਕਿਵੇਂ ਲੱਗੇ aam aadmi party ਦੇ?
ਵਧੀਆ।
ਠੀਕ ਹੈ।
ਹਾਂ, ਠੀਕ ਹੈ।
ਲੋਕ ਕਹਿੰਦੇ ਇਹਨਾਂ ਨੇ ਕੀਤਾ ਹੀ ਕੁਛ ਨਹੀਂ, ਕੱਲੇ ਚੁਟਕਲੇ ਬਹੁਤ ਕਰਿਆ।
ਬਹੁਤ ਕਰਿਆ, ਬਹੁਤ ਕਰਿਆ।
ਠੀਕ ਹੈ। ਤਾਂ ਜਿਹੜੇ ਹੋਰ ਵੀ ਲੋਕ ਉਧਰੋਂ ਆ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸੀਐਮ ਸਾਹਿਬ ਅੰਦਰ ਉਹਨਾਂ ਦਾ ਭਾਸ਼ਣ ਚੱਲ ਰਿਹਾ, ਉਹ ਲੋਕਾਂ ਨੂੰ ਦੱਸ ਰਹੇ ਆ, ਕੁਝ ਸਹੂਲਤਾਂ ਬਾਰੇ ਦੱਸ ਰਹੇ ਆ, ਆਪਣੀ ਸਰਕਾਰ ਬਾਰੇ ਦੱਸ ਰਹੇ ਆ। ਇੱਥੇ ਜਿਹੜੇ ਲੋਕ ਬਾਹਰੋਂ ਆ ਰਹੇ ਨੇ ਜਾਂ ਕੁਝ ਕੁ ਲੋਕ ਖੜੇ ਆ, ਉਧਰਲੇ ਪਾਸੇ ਤੁਹਾਨੂੰ ਲੈ ਚੱਲਦਾ। ਤਾਂ ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੀਬੀ, ਕਿਹੜੀ ਥਾਂ ਤੋਂ ਆਏ ਹੋ?
ਸੈਣੇ ਤੋਂ ਪੁੱਤ।
ਅੱਛਾ, ਕਿਵੇਂ ਆਏ ਹੋ ਇੱਥੇ ਫਿਰ ਅੱਜ?
ਅਸੀਂ ਨਰੇਗਾ ਚ ਸੀ ਆ, ਭਗਵੰਤ ਮਾਨ ਦੀ ਗੱਲਬਾਤ ਸੁਣਨ ਆਏ ਸੀ।
ਕੀ ਪ੍ਰੋਗਰਾਮ ਸੀਗਾ ਅੱਜ ਇੱਥੇ?
ਕੀ ਪ੍ਰੋਗਰਾਮ, ਸਾਨੂੰ ਤਾਂ ਕੁਝ ਨਹੀਂ ਸੀ।
ਕੁਛ ਨਹੀਂ ਪਤਾ?
ਹਾਂ, ਹੋਰ ਫਿਰ ਸਾਡੇ ਬਾਰੇ ਤਾਂ ਗਰੀਬਾਂ ਬਾਰੇ ਕੋਈ ਨਹੀਂ ਕੁਛ ਸੋਚਦਾ।
ਤੇ ਇੱਥੇ ਤੁਸੀਂ ਆਏ ਸੀ, ਕੀ ਕਹਿ ਕੇ ਲਿਆਇਆ ਤੁਹਾਨੂੰ ਇੱਥੇ?
ਸਾਨੂੰ ਤਾਂ ਇਹ ਕਹਿੰਦੇ ਵੀ ਉੱਥੇ ਤਾਂ ਭਗਵੰਤ ਮਾਨ ਨੂੰ ਇਕੱਠ ਦਿਖਾਉਣਾ।
ਅੱਛਾ, ਕੌਣ ਕਹਿੰਦਾ ਸੀ ਆਏ?
ਇਹ ਉੱਥੇ ਨਰੇਗਾ ਵਾਲੇ।
ਅੱਛਾ, ਕੀ ਕੀ ਕਹਿੰਦੇ ਸੀ, ਇੱਕ ਵਾਰੀ ਫੇਰ ਦੱਸਿਓ।
ਵੀ ਭਗਵੰਤ ਮਾਨ ਨੂੰ ਇਕੱਠ ਦਿਖਾਉਣਾ।
ਅੱਛਾ, ਉੱਥੇ ਚੱਲੋ।
ਹਾਂ, ਉੱਥੇ ਚੱਲੋ।
ਕੋਈ ਲਾਲਚ ਲੂਲਚ ਵੀ ਦਿੱਤਾ ਸੀ?
ਕੁਛ ਨਹੀਂ ਦਿੱਤਾ।
ਕੋਈ ਕੰਮ ਦਾ, ਕੋਈ ਪੈਸਾ ਦਾ?
ਕੁਛ ਨਹੀਂ, ਸਾਨੂੰ ਤਾਂ ਇਹ ਨਹੀਂ ਕਿਹਾ ਵੀ ਤੁਹਾਡਾ ਨਰੇਗਾ ਕੰਮ ਚੱਲੂਗਾ ਜਾਂ ਤੁਹਾਡੀ ਪੈਨਸ਼ਨ ਲੱਗੂਗੀ ਜਾਂ ਤੁਹਾਨੂੰ ਰਾਸ਼ਨ ਮਿਲੂਗਾ, ਜਾਂ ਜਿਹੜਾ ਕਹਿੰਦੇ ਸੀ 1000 ਰੁਪਿਆ ਤੁਹਾਨੂੰ ਰਸੋਈ ਦਾ ਦੇਵਾਂਗੇ, ਉਹ ਵੀ ਨਹੀਂ ਦਿੱਤਾ, ਕੁਛ ਨਹੀਂ ਦਿੱਤਾ।
ਤੁਸੀਂ ਤਾਂ ਬੀਬੀ ਪ੍ਰੋਗਰਾਮ ਦੇ ਵਿੱਚ ਆਏ ਹੋ aam aadmi party ਦੇ, ਤੁਸੀਂ ਕਿਹਾ ਨਹੀਂ ਸੀ ਨਾ?
ਉੱਥੇ ਤਾਂ ਕਿੱਥੇ ਜਾਣ ਦਿੰਦੇ, ਸਾਡੇ ਵਰਗੇ ਘੁੱਗੂਆਂ ਗਟਾਰਾਂ ਨੂੰ ਕੌਣ ਪੁੱਛਦਾ?
ਉਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਪੁੱਤਾਂ ਸੀ, ਲੋਕਾਂ ਦੀ ਸੁਣਦੇ ਆ।
ਹਾਂ ਹਾਂ, ਉਹੀ ਤਾਂ।
ਉਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਪੁੱਤ ਅਸੀਂ ਸੁਣਦੇ ਆ ਲੋਕਾਂ ਦੀ।
ਹਾਂ, 200 ਨਰੇਗਾ ਦਾ ਕੰਮ ਉਹ ਬੰਦ ਕਰ ਦਿੰਦੇ ਆ, ਜੇ ਕੰਮ ਕਰਾ ਲੈਂਦੇ ਉਹ ਤੇ ਪੈਸੇ ਨਹੀਂ ਆਉਂਦੇ 2-2 3-3 ਮਹੀਨੇ।
ਅੱਛਾ।
ਹਾਂ।
ਤੇ ਭੈਣੇ, ਤੁਸੀਂ ਪ੍ਰੋਗਰਾਮ ਚ ਆਏ ਹੋ, ਪੁੱਛਿਆ ਕਿਉਂ ਨਹੀਂ ਸੀਐਮ ਸਾਹਿਬ ਨੂੰ ਇਹ?
ਕੁਛ ਨਹੀਂ ਪੁੱਛਿਆ ਵੀਰੇ ਅਸੀਂ ਤਾਂ। ਕੁਛ ਨਹੀਂ ਪੁੱਛਿਆ, ਸਾਡੇ 11 11 ਮਾਸਟਰਾਂ ਦੇ ਪੈਸੇ ਹੋ ਗਏ ਵੀਰੇ, ਪੈਸੇ ਨਹੀਂ ਆਏ।
ਤੁਹਾਨੂੰ ਅੱਜ ਇਸ ਪ੍ਰੋਗਰਾਮ 'ਚ ਕੀ ਕਹਿ ਕੇ ਲਿਆਂਦਾ ਗਿਆ?
ਸਾਨੂੰ ਤਾਂ ਹੀ ਕਹਿ ਕੇ ਲਿਆਂਦਾ ਵੀ ਭਗਵੰਤ ਮਾਨ ਆਊਗਾ ਜੀ।
ਵੀ ਇਕੱਠ ਦਿਖਾਓ।
ਹਾਂਜੀ, ਵੀ ਇਕੱਠ ਦਿਖਾਓ ਜੀ, ਵੀ ਇਕੱਠ ਦਿਖਾਓ ਜੀ।
ਅੱਛਾ, ਕਿੰਨੇ ਜਣਾਂ ਨੂੰ ਲੈ ਕੇ ਆਏ ਆ?
ਹੋਵਾਂਗੇ ਜੀ ਵੀ 25 ਜਣੇ।
20 25 ਜਣੇ। ਹੋਰ ਵੀ ਪਿੰਡਾਂ ਚੋਂ ਆਏ ਆ ਐਵੇਂ?
ਨਹੀਂ, ਜਿਸ ਤਾਂ ਸਹਿਣੇ ਤੋਂ। ਹਾਂ।
ਸਹਿਣੇ ਤੋਂ ਹੀ ਆਏ ਵੀਰੇ।
ਹੋਰ ਵੀ ਪਿੰਡਾਂ ਚੋਂ ਆਏ ਆ ਮਾਤਾ?
ਆਏ ਹੋਣਗੇ ਵੀਰੇ ਖਾਸ।
ਅੱਛਾ, ਇਹ ਕੀ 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 ਕਹਿ ਕੇ
ਸਾਨੂੰ ਤਾਂ ਕਹਿੰਦੇ ਵੀ ਉੱਥੇ ਇਕੱਠ ਦਿਖਾਉਣਾਗਾ, ਵੀ ਤੁਸੀਂ ਉੱਥੇ ਪਹੁੰਚੋ।
ਠੀਕ ਹੈ, ਤਾਂ ਇਸ ਵਕਤ ਹੋਰ ਵੀ ਜਿਹੜੇ ਲੋਕ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਜਿਹੜੇ ਲੋਕ ਪਹੁੰਚੇ ਆ, ਕਿਉਂਕਿ ਲੋਕ ਆ ਜਿਹੜੇ ਉਹ ਦੱਸ ਰਹੇ ਆ ਵੀ ਅਸੀਂ ਇੱਧਰਲੇ ਪਾਸੇ ਜਿਹੜੇ ਲੋਕ ਆ ਰਹੇ ਆ, ਉਹਨਾਂ ਨੂੰ ਗੱਲਬਾਤ ਕਰ ਲੈਨੇ ਆ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਭਦੌੜ ਤੋਂ ਹੀ ਆਏ ਜੀ।
ਹਾਂਜੀ?
ਭਦੌੜ ਤੋਂ ਹੀ।
ਭਦੌੜ ਤੋਂ। ਕੀ ਕਰਨਾ ਸੀ ਇੱਥੇ?
ਮੁੱਖ ਮੰਤਰੀ ਦਾ ਕਰਕੇ ਦੇਖਣਾ ਸੀ।
ਮੁੱਖ ਮੰਤਰੀ ਦਾ ਕਰਕੇ। ਪਤਾ ਸੀ ਅੱਜ ਕੀ ਪ੍ਰੋਗਰਾਮ ਹੈ?
ਹਾਂ, ਲਾਇਬ੍ਰੇਰੀ ਦਾ ਉਦਘਾਟਨ ਸੀ ਜੀ ਅੱਜ।
ਅੱਛਾ, ਕੀ ਆਪ ਆਏ ਹੋ ਨਾ ਕੋਈ ਲੈ ਕੇ ਆਇਆ?
ਨਾ ਨਾ, ਅਸੀਂ ਤਾਂ ਆਪ ਦੇ ਆਪ ਆਏ।
ਆਪ ਹੀ ਆਏ ਹੋ, ਠੀਕ ਹੈ। ਇੱਥੇ ਜਿਹੜੇ ਹੋਰ ਲੋਕ ਹੈ, ਕੁਛ ਕੁ ਬੀਬੀਆਂ ਆ ਰਹੀਆਂ, ਕੁਛ ਕੁ ਜਿਹੜੇ ਲੋਕ ਆ ਰਹੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਨੇ ਆ, ਕਿਉਂਕਿ ਹੁਣੇ ਹੁਣੇ ਸੀਐਮ ਸਾਹਿਬ ਇੱਥੋਂ ਗਏ ਨੇ, ਸੀਐਮ ਸਾਹਿਬ ਇੱਥੇ ਆਉਂਦੇ ਆ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕਿਵੇਂ ਪਹੁੰਚੇ ਆ। ਚੱਲ ਆਇਆ ਬਾਪੂ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ?
ਬਾਪੂ ਜੀ, ਔਖੇ ਖੜੇ ਹੋ ਆਏ ਹੱਥ ਪਾ ਕੇ, ਕਿੱਥੋਂ ਆਏ ਹੋ?
ਆਹ ਲੈ ਕੇ ਆ, ਇਹ ਕਿ ਨਹੀਂ ਦੇ ਆਹ ਲੈ ਕੇ ਆਉਣਾ ਸੀ, ਭਗਵੰਤ ਮਾਨ ਨੂੰ ਦੇਣਾ ਸੀ ਆਹ।
ਅੱਛਾ, ਫੇਰ?
ਸ਼ੋਕੇਸ ਸਾਨੂੰ ਪੁਲਿਸ ਵਾਲਿਆਂ ਨੇ ਜਾਣ ਹੀ ਨਹੀਂ ਦਿੱਤਾ।
ਪੁਲਿਸ ਵਾਲਿਆਂ ਨੇ ਜਾਣ ਨਹੀਂ ਦਿੱਤਾ?
ਹਾਂ ਜੀ।
ਉਹ ਲੈ, ਐਵੇਂ ਕਿਵੇਂ ਨਹੀਂ ਜਾਣ ਦਿੱਤਾ? ਮਾਨ ਸਾਹਿਬ ਤਾਂ ਤੁਹਾਡੇ ਹੀ ਆ, ਉਹ ਤਾਂ ਸੁਣਦੇ ਆਮ ਲੋਕ।
ਸਾਡੇ ਨਹੀਂ ਲੰਘਣ ਦਿੱਤਾ ਸਾਨੂੰ, ਆਹ ਹੁਣ ਮੁੜ ਕੇ ਘਰੇ ਲੈ ਕੇ ਜਾਂਦੇ ਆ ਮੁੜ ਕੇ।
ਕੀ ਕੀ ਕਹਿ ਕੇ ਲਿਆਇਆ ਤੁਹਾਨੂੰ ਇੱਥੇ ਕਿ ਆਪ ਹੀ ਆਏ ਹੋ?
ਅਸੀਂ ਤਾਂ ਆਪ ਹੀ ਆਏ ਸੀ ਜੀ।
ਆਪ ਹੀ ਆਏ ਹੋ। ਕਿਹੜੇ ਪਿੰਡ ਤੋਂ ਆਏ ਹੋ?
ਭਦੌੜ।
ਭਦੌੜ ਤੋਂ?
ਹਾਂ।
ਠੀਕ ਹੈ, ਫਿਰ ਹੋਈ ਕੋਈ ਗੱਲਬਾਤ?
ਗੱਲਬਾਤ ਉਹ ਸਾਨੂੰ ਟਿਕਟ ਮੂਹਰੇ ਵੇਚਤੀ ਤੇ ਗੱਲਬਾਤ ਨਹੀਂ।
ਠੀਕ ਹੈ। ਬੀਬੀ ਸਤਿ ਸ਼੍ਰੀ ਅਕਾਲ। ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਕਰਨੇ ਕਾ ਤਾਂ ਆਏ ਵੀ।
ਕੀ ਕੀ ਕਹਿ ਕੇ ਲਿਆਂਦਾ ਤੁਹਾਨੂੰ ਇੱਥੇ?
ਨਰੇਗਾ ਵਾਲੇ ਆ ਇੱਥੇ ਤਾਂ।
ਨਰੇਗਾ ਵਾਲੇ ਆ?
ਹਾਂ।
ਕੀ ਕਹਿ ਕੇ ਲਿਆਂਦਾ ਇੱਥੇ?
ਇੱਥੇ ਤਾਂ ਬਈ ਐਂ ਕਹਿ ਕੇ ਲਿਆਂਦਾਗਾ ਵੀ ਨਾ ਉੱਥੇ ਉਹ ਆਊਗਾ।
ਹਾਂ ਆਈ ਕਹਿ ਕੇ ਲਿਆਂਦਾ।
ਹਾਂ, ਬਸ ਐਂ ਕਹਿ ਕੇ।
ਕੀ ਕਹਿ ਕੇ ਤੁਹਾਨੂੰ ਕੀ ਕਹਿ ਗਿਆ?
ਆਈ ਲੈ ਨੇ ਬਈ ਸਾਨੂੰ ਵੀ ਨਰੇਗਾ ਚ, ਸਾਨੂੰ ਕਹਿੰਦੇ ਵੀ ਭਗਵੰਤ ਮਾਨ ਆਉਣਾ, ਵੀ ਨਰੇਗਾ ਵਾਲਿਆਂ ਨੂੰ ਉੱਥੇ ਲੈ ਕੇ ਜਾਣਾ।
ਅੱਛਾ, ਠੀਕ ਆ। ਤੁਹਾਨੂੰ ਕੀ ਕਿਹਾ ਬੀਬੀ?
ਇੱਥੇ ਜੀ ਸਾਨੂੰ ਤਾਂ ਭਗਵੰਤ ਮਾਨ ਆਉਂਦਾ, ਕਹਿੰਦੇ ਵੀ ਰੈਲੀ ਹੋਊ, ਹੋਰ ਕੁਛ ਇਹ ਰੈਲੀ ਦਾ ਕਰਕੇ ਲਿਆਂਦਾ ਸਾਨੂੰ।
ਰੈਲੀ ਦਾ ਕਰਕੇ ਲਿਆਂਦਾ? ਕੋਈ ਲਾਲਚ ਲੂਲਚ ਵੀ ਦਿੱਤਾ?
ਨਹੀਂ ਨਹੀਂ ਜੀ, ਕੁਛ ਨਹੀਂ।
ਤੁਹਾਨੂੰ ਕੀ ਕਹਿ ਕੇ ਲਿਆਂਦਾ ਬੇਬੇ?
ਇਹੀ ਗੱਲ ਕਹਿ ਕੇ ਲਿਆਂਦੀ ਆ ਪੁੱਤ, ਨਰੇਗਾ ਚ।
ਨਰੇਗਾ ਦਾ?
ਹਾਂ।
ਕੋਈ ਹੋਈ ਕੋਈ ਗੱਲਬਾਤ ਪ੍ਰਸ਼ਾਸਨ?
ਕੋਈ ਨਹੀਂ ਗੱਲਬਾਤ ਹੋਈ ਪੁੱਤ।
ਕੋਈ ਨਹੀਂ ਗੱਲਬਾਤ ਹੋਈ?
ਨਾ, ਸਾਡੇ ਅਸੀਂ 8 ਜਣੇ ਆਏ ਸੀ।
ਹੋਰ ਕਿੰਨੇ ਕੁ ਜਾਣੇ ਆਏ ਹੋ? 8 ਜਾਣੇ। ਹੋਰ ਵੀ ਪਿੰਡਾਂ ਦੇ ਆਏ ਆ?
ਹੋਰ ਆਏ ਹੋਣਗੇ ਪੁੱਤ।
ਤਾਂ ਜਿਹੜੇ ਇਧਰੋਂ ਲੋਕ ਆ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਹੁਤ ਸਾਰੇ ਲੋਕ ਆਏ ਆ, ਤਾਂ ਬਹੁਤ ਸਾਰੇ ਲੋਕਾਂ ਦੀ ਗਿਣਤੀ ਹੈ ਜਿਹੜੀ ਉਹ ਨਰੇਗਾ ਦੀ ਹੈ। ਬਹੁਤ ਸਾਰੇ ਲੋਕ ਜਿਹੜੇ ਨਰੇਗਾ ਦੇ ਆਏ ਆ, ਮੈਂ ਨਹੀਂ, ਇਹ ਗੱਲ ਲੋਕ ਹੀ ਕਹਿੰਦੇ ਨੇ। ਤਾਂ
ਹਾਂਜੀ, ਅਸੀਂ ਬਾਈ ਪੰਜਾਬ ਪੁਲਿਸ ਵੇਟਿੰਗ ਲਿਸਟ 2016 ਵਾਲੇ ਆ। ਅਸੀਂ ਆ ਮੰਗ ਪੱਤਰ ਵੀ ਫੜਿਆ, ਅੰਦਰ ਹੀ ਨਹੀਂ ਜਾਣ ਦੀ ਪੁਲਿਸ, ਗੱਲ ਖਤਮ। ਹਾਂਜੀ, ਕੋਈ ਗੱਲਬਾਤ ਸੁਣੀ ਨਹੀਂ।
ਮਾਨ ਸਾਹਿਬ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਆ, ਅਸੀਂ ਆਮ ਘਰਾਂ ਦੀ ਸੁਣਦੇ ਆ।
ਬਾਈ ਕੋਈ ਆਮ ਘਰੇ ਸੁਣੀ ਨਹੀਂ ਗਈ। ਮੰਗ ਪੱਤਰ ਫੋਰਸ ਬੋਲਣ ਤੇ ਮੈਂ ਹੱਥ ਖੜਾ ਕਰਦਾ, ਮੈਨੂੰ 10 ਪੁਲਿਸਾਂ ਨੇ ਕਿਹਾ, ਕਹਿੰਦਾ ਕੀ ਪ੍ਰੋਬਲਮ ਆ। ਆਹ ਗੱਲਾਂ ਹੁੰਦੀਆਂ ਤੇ ਕਿਸੇ ਦੀ ਕੋਈ ਸੁਣੀ ਨਾ, ਕੋਈ ਆਮ ਘਰਾਂ ਦੀ ਸਰਕਾਰ ਸਰਕੂਰ ਨਹੀਂ ਹੈਗੀ, ਸਭ ਉਹੀ ਆ ਕੰਮ ਇਹ।
ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਪੁੱਤ ਆਂ, ਅਸੀਂ ਨੌਜਵਾਨਾਂ ਵਾਸਤੇ ਨੌਕਰੀਆਂ ਖਲਤੀਆਂ, ਤੁਸੀਂ ਐਵੇਂ ਕਹੀ ਜਾਂਦੇ।
ਸਭ ਫਾਲਤੂ ਗੱਲਾਂ ਵੀਰ ਜੀ, ਸਾਰੀਆਂ ਸਾਰੀਆਂ ਫਾਲਤੂ ਗੱਲਾਂ। ਕੋਈ ਕਿਸੇ ਨੂੰ ਨੌਕਰੀ ਨਹੀਂ ਦਿੱਤੀ। ਅਸੀਂ 2016 ਤੱਕ ਕਹਿੰਦੇ, ਸਾਨੂੰ 3 ਸਾਲ ਤੋਂ ਸਾਡੀ 9 ਮਹੀਨੇ ਕੁੜੀ ਸੰਗਰੂਰ ਟਾਵਰ ਤੇ ਬੈਠੀ ਰਹੀ ਹੈ। ਮੀਟਿੰਗ ਮਿਲੀ ਸਾਨੂੰ, ਮਾਨ ਸਾਹਿਬ ਨੂੰ ਮਿਲਣ ਦਿੱਤਾ ਜਾਂਦਾ। ਡੀਸੀ ਸਾਹਿਬ ਦੀ ਡਿਊਟੀ ਲਈ ਸੀ, ਡੀਸੀ ਸਾਹਿਬ ਦੀ ਬਦਲੀ ਹੋ ਗਈ ਸੀ।
ਬਾਈ ਤੁਸੀਂ ਆ ਕੀ ਲੈ ਕੇ ਗਏ ਸੀ?
ਨਹੀਂ ਮਿਲਣ ਦਿੱਤਾ ਜਾਂਦਾ। ਇਹੀ ਉਹੀ ਹੈ।
ਪੰਜਾਬ ਪੁਲਿਸ 2016 ਵੇਟਿੰਗ ਲਿਸਟ ਦੇ ਕੈਂਡੀਡੇਟ ਹਾਂ ਜੀ। ਅਸੀਂ ਮੰਗ ਪੱਤਰ ਦੇਣ ਗਏ ਸੀਗੇ, ਜੋ ਸਾਨੂੰ ਨਹੀਂ ਫੜਾਉਣ ਦਿੱਤਾ ਗਿਆ।
ਨਹੀਂ ਫੜਾਉਣ ਦਿੱਤਾ ਗਿਆ। ਤੇ ਬਾਈ ਕੀ ਲੱਗਦਾ ਫਿਰ aam aadmi party ਦਾ ਹੁਣ ਤੱਕ ਦਾ ਕਾਰਜਕਾਲ ਕਿਵੇਂ ਲੱਗਿਆ?
ਵੀਰੇ ਕਾਰਜਕਾਲ ਕੋਈ ਵਧੀਆ ਨਹੀਂ ਹੈਗਾ, ਕੋਈ ਸਰਕਾਰ ਨਹੀਂ ਵਧੀਆ ਹੈਗੀ। 27 ਚ ਪਤਾ ਲੱਗਣਾ ਤਾਂ ਲੋਕ ਦੱਸ ਦੇਣਗੇ ਵੀ ਕਿੰਨਾ ਕਿੰਨਾ ਦਾ ਕਾਰਜਕਾਲ ਵਧੀਆ ਕਿੰਨਾ।
ਇਹ ਚੰਗਾ ਨਹੀਂ ਸੀ ਤਾਂ ਕਰਨ ਕੀ ਆਏ ਸੀ ਉਹਨਾਂ ਦੇ?
ਬਾਈ ਜੀ ਇਸ ਦਾ ਆਪਦੀ ਮਤਲਬ ਮੁਸ਼ਕਲ ਦਾ ਹੱਲ ਲੈਣਾ, ਸਾਨੂੰ ਨੇੜੇ ਵੀ ਨਹੀਂ ਜਾਣ ਦਿੱਤਾ ਗਿਆ ਹੈਗਾ, ਨਾ ਕੋਈ ਮੰਗ ਪੱਤਰ। ਹਾਂਜੀ।
ਠੀਕ ਆ ਬਾਈ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਨਰੇਗਾ ਨਰੂਗਾ ਵਾਲੇ ਆਏ ਆ, ਹੋ ਹੈਗੀ ਏਦਾਂ ਦੀ ਗੱਲ?
ਹਾਂਜੀ ਹਾਂਜੀ, ਇਹ ਗੱਲਾਂ ਸਾਰੀਆਂ ਸੱਚ ਆ। ਨਰੇਗਾ ਵਾਲੇ ਵੀ ਆਏ ਜੀ, ਹੋਰ ਇਕੱਠੇ ਕੀਤੇ ਵਾ ਸਭ ਦਿਹਾੜੀਦਾਰ, ਕੋਈ ਇੱਥੇ ਐ ਨਹੀਂ ਵੀ ਆਪਦੀ ਮਰਜ਼ੀ ਨਾਲ ਆਇਆ ਹੋਊ।
ਦਿਹਾੜੀ ਦੂੜੀ ਤੇ ਸੱਦੇ?
ਸਭ ਦਿਹਾੜੀਦਾਰ ਸਭ ਇਕੱਠੇ।
ਬਾਈ ਕਿੱਥੋਂ ਆਏ ਹੋ ਤੁਸੀਂ?
ਭਦੌੜ ਤੋਂ ਹੀ ਜੀ।
ਭਦੌੜ ਤੋਂ ਆ, ਕਿਵੇਂ ਪਹੁੰਚੇ?
ਨਾ ਸਾਨੂੰ ਤਾਂ ਕੋਈ ਦਿਹਾੜੀ ਨਹੀਂ ਦਿੱਤੀ, ਅਸੀਂ ਤਾਂ ਮਾਨ ਸਾਹਿਬ ਦੀਆਂ ਗੱਲਾਂ ਬਾਤਾਂ ਸੁਣਨ ਆਏ ਸੀ।
ਕਿ ਇਹ ਪਤਾ ਇੱਥੇ ਕੀ ਪ੍ਰੋਗਰਾਮ ਸੀ?
ਇੱਥੇ ਬਹੁਤ ਵਧੀਆ ਪ੍ਰੋਗਰਾਮ ਸੀਗਾ।
ਨਹੀਂ, ਕੀ ਪ੍ਰੋਗਰਾਮ ਸੀ ਇਹ ਪਤਾ?
ਇਹ ਪਤਾ ਮਤਲਬ ਜਿਹੜੇ ਕੁਛ ਬੋਲੇ ਆ ਉਹ ਵਧੀਆ ਬੋਲੇ ਆ, ਮਤਲਬ ਵੀ ਪੰਜਾਬ ਨੂੰ ਖੁਸ਼ਹਾਲ ਬਣਾਉਣ।
ਤੁਹਾਨੂੰ ਇਹ ਨਹੀਂ ਪਤਾ ਵੀ ਕੀ ਪ੍ਰੋਗਰਾਮ ਸੀ?
ਨਹੀਂ, ਐ ਤਾਂ ਸਾਨੂੰ ਐ ਤਾਂ ਉਦਘਾਟਨ ਸੀਗਾ ਲਾਇਬ੍ਰੇਰੀ ਦਾ, ਇਹ ਤਾਂ ਸਾਨੂੰ ਇੰਨਾ ਕੁ ਦਾ ਪਤਾ ਗਾ, ਉੱਥੇ ਲਿਖਿਆ ਵਾ ਸੀ, ਪੜ੍ਹ ਲਿਆ ਸੀ ਵੀ ਲਾਇਬ੍ਰੇਰੀ ਦਾ ਉਦਘਾਟਨ ਕਰ ਰਹੇ ਆ, ਵੀ 2 ਕਰੋੜ ਤੇ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਹੈਗਾ ਪ੍ਰੋਗਰਾਮ ਇਹ ਹੋਇਆਗਾ।
ਠੀਕ ਹੈ।
ਤੇ ਜਣੀ ਊਂ ਮਤਲਬ ਆਏ ਸੀਗੇ, ਵਿਹਲੇ ਸੀ, ਵੀ ਚੱਲ ਮਾਨ ਸਾਹਿਬ ਦੀਆਂ ਗੱਲਾਂ ਬਾਤਾਂ ਸੁਣੇ ਉਹਨੇ। ਵੈਸੇ ਸਰਕਾਰ ਕੁੱਲ ਮਿਲਾ ਕੇ ਠੀਕ ਆ ਇਹ।
ਜਿਹੜੇ ਵਿਰੋਧੀ ਆ ਉਹ ਤਾਂ ਇਹ ਕਹਿੰਦੇ ਆ, ਤੁਸੀਂ ਵੀ ਕਿਹਾ ਮੈਂ ਗੱਲ, ਉਹ ਕਹਿੰਦੇ ਇਕੱਲੀਆਂ ਗੱਲਾਂ ਸੁਣਾਉਣ ਵਾਲੀ ਆ।
ਕਹਿਣਗੇ।
ਉਹ ਤਾਂ ਕਹਿਣਗੇ, ਜਿਹੜੇ ਵਿਰੋਧੀ ਉਹਨਾਂ ਦਾ ਹੱਕ ਬਣਦਾ ਕਹਿਣਗੇ ਤਾਂ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ, ਸੁਖਪਾਲ ਸਿੰਘ ਖਹਿਰਾ ਕਹਿੰਦੇ ਮਾਨ ਸਾਹਿਬ ਕੱਲੀਆਂ ਗੱਲਾਂ ਸੁਣਾ ਸਕਦੇ ਆ, ਗੱਲਾਂ ਜਿੰਨੀਆਂ ਮਰਜ਼ੀ।
ਨਹੀਂ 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 ਨਹੀਂ, ਕੱਲੀਆਂ ਗੱਲਾਂ ਨਹੀਂ ਹੈ ਇਹ ਤਾਂ ਕਹਿਣ ਦੇ, ਇਹਨਾਂ ਦੀਆਂ ਕਹਿਣ ਦੀਆਂ। ਜਿਹੜੇ ਅਸੀਂ ਤਾਂ ਇਸ ਗੱਲ ਨੂੰ ਮੰਨਦੇ ਨਹੀਂ, ਅਸੀਂ ਤਾਂ ਕਹਿੰਦੇ ਵੀ ਸਰਕਾਰ ਇਹ ਲੋਕਾਂ ਨਾਲੋਂ ਬਾਕੀ ਸਰਕਾਰਾਂ ਨਾਲੋਂ ਚੰਗੀ ਹੈ।
ਠੀਕ ਹੈ ਬਾਈ, ਤੁਸੀਂ ਕਿਵੇਂ ਪਹੁੰਚੇ ਹੋ ਜੀ? ਤਾਂ ਇਧਰੋਂ ਇੱਕ ਬਾਪੂ ਜੀ ਹੋਰ ਆ ਰਹੇ ਆ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਨਿੰਮ ਵਾਲਾ ਕੋਠਾ ਤੋਂ।
ਹੈਂ?
ਨਿੰਮ ਵਾਲਾ ਕੋਠਾ ਤੋਂ।
ਕੀ ਤੁਹਾਨੂੰ ਲੈ ਕੇ ਆਂਦਾ ਕਿਸੇ ਨੇ?
ਹੈ?
ਲੈ ਕੇ ਆਇਆ?
ਸਰਪੰਚ ਲੈ ਕੇ ਆਇਆ।
ਸਰਪੰਚ ਲੈ ਕੇ ਆਇਆ? ਕੀ ਕਹਿ ਕੇ ਲਿਆਇਆ?
ਹੈ?
ਕੀ ਕਹਿ ਕੇ ਲਿਆਇਆ?
ਕਹਿੰਦਾ ਵੀ ਉੱਥੇ ਇਕੱਠ ਹੋਣਾਗਾ।
ਇਕੱਠ ਦਿਖਾਉਣਾ?
ਹਾਂ।
ਠੀਕ ਹੈ। ਕਿੰਨੇ ਕੁ ਜਾਣੇ ਆਏ ਹੋ?
ਅਸੀਂ ਹੈਗਾ 10 11 ਜਾਣੇ।
10 11 ਜਾਣੇ। ਨਰੇਗਾ ਵਾਲੇ ਆ?
ਹਾਂ, ਨਰੇਗਾ ਵਾਲੇ।
ਨਰੇਗਾ ਵਾਲਿਆਂ ਦਾ?
ਹਾਂ ਹਾਂ।
ਠੀਕ ਆ। ਇੱਥੇ ਕੁਝ ਕੁ ਲੋਕ ਜਿਹੜੇ ਹੋਰ ਆ ਰਹੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਜਿਹੜੇ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਿੰਡ ਪੱਖੋਕੇ ਤੋਂ ਆਏ।
ਪਿੰਡ ਪੱਖੋਕੇ ਤੋਂ?
ਹਾਂਜੀ।
ਕਿਵੇਂ ਪਹੁੰਚੇ ਸੀ ਫਿਰ ਅੱਜ?
ਸਾਨੂੰ ਸੱਦਾ ਦਿੱਤਾ ਸੀ ਪੰਚਾਇਤਾਂ ਨੂੰ।
ਪੰਚਾਇਤਾਂ ਨੂੰ?
ਹਾਂ।
ਅੱਛਾ, ਕਿਵੇਂ ਕੀ ਕਹਿ ਕੇ ਸੱਦਿਆ ਗਿਆ?
ਸਾਨੂੰ ਸੱਦਿਆ ਗਿਆ ਸੀ ਵੀ ਇੱਥੇ ਮਤਲਬ ਭਗਵੰਤ ਮਾਨ ਜੀ ਆ ਰਹੇ ਨੇ ਵੀ ਲਾਇਬ੍ਰੇਰੀ ਬਾਰੇ ਤੇ ਉਹਦਾ ਉਦਘਾਟਨ ਕਰਨਾ।
ਜੀ, ਕਿਵੇਂ ਲੱਗਿਆ ਫਿਰ aam aadmi party?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਬਾਪੂ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪੱਖੋਂ ਤੋਂ ਨਾਲ ਇਕੱਠੇ।
ਪੱਖੋਂ ਤੋਂ ਆਏ ਹੋ?
ਹਾਂਜੀ।
ਕੀ ਕੰਮ ਕਰਦੇ ਹੋ?
ਲੋਕਾਂ ਕੰਮ ਲੇਬਰ ਤੇ।
ਹੈਂ? ਨਰੇਗਾ ਵਾਲੇ ਹੋ?
ਨਹੀਂ ਜੀ, ਨਰੇਗਾ ਦੇ।
ਸੀਮੈਂਟ ਦਾ ਕੰਮ ਕਰਦਾ, ਸੀਮੈਂਟ ਲਾਉਣ ਦਾ।
ਮਿਸਤਰੀਆਂ ਨਾਲ। ਹਾਂ।
ਠੀਕ ਹੈ, ਕਿਵੇਂ ਆਏ ਸੀ ਫਿਰ ਅੱਜ?
ਬਸ ਆਹ ਸੱਦਿਆ ਸਾਨੂੰ ਪੰਚਾਇਤ ਵੱਲੋਂ ਜੀ ਇਹਨਾਂ ਨੇ।
ਪੰਚਾਇਤ ਵੱਲੋਂ ਤੁਹਾਨੂੰ ਸੱਦਿਆ ਗਿਆ ਸੀ ਤੇ ਪੰਚਾਇਤ ਨੂੰ ਆਮ?
ਅਸੀਂ ਪੰਚਾਇਤ ਆਏ ਸੀ।
ਅੱਛਾ, ਤੁਸੀਂ ਪੰਚਾਇਤ ਆ, ਓਕੇ। ਕਿਵੇਂ ਲੱਗਿਆ ਫਿਰ ਪ੍ਰੋਗਰਾਮ?
ਵਧੀਆ ਲੱਗਿਆ ਜੀ ਬਸ।
ਠੀਕ ਹੈ।
ਠੀਕ ਆ ਜੀ।
ਹੋਈ ਕੋਈ ਗੱਲਬਾਤ ਸੀਐਮ ਸਾਹਿਬ ਨਾਲ?
ਗੱਲ ਤਾਂ ਸਾਨੂੰ ਕਿਹੜੇ ਨੇ ਹੋਣ ਦਿੱਤੀ ਹੈ ਜੀ।
ਗੱਲ ਹੋਣ ਨਹੀਂ ਦਿੱਤੀ। ਸੀਐਮ ਸਾਹਿਬ ਤਾਂ ਕਹਿੰਦੇ ਅਸੀਂ ਸੀਐਮ ਹੀ ਇਹੋ ਜਿਹਾ ਬਣਾਵਾਂਗੇ ਸੱਤਾਧਾਰੀ ਪਾਰਟੀ ਤੋਂ ਪਹਿਲਾਂ ਕਹਿੰਦੇ ਸੀ, ਤੁਸੀਂ ਕਹਿੰਦੇ ਸਿੱਧੀ ਖੜ ਕੇ ਗੱਲ ਕਰ ਸਕਦੇ ਹੋ, ਉਹਨਾਂ ਦੇ ਬਿਆਨ ਹੀ ਸੀ।
ਕਹਿਣ ਦੀਆਂ ਗੱਲਾਂ ਹੁੰਦੀਆਂ, ਇਹ ਕਹਿਣ ਦੀਆਂ ਗੱਲਾਂ।
ਸੀਐਮ ਸਾਹਿਬ ਕਹਿੰਦੇ, ਇੱਕ ਮਿੰਟ ਖੜ ਜਾਓ, ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਸਾਡਾ ਸੀਐਮ ਸਿਲੰਡਰ ਭਰਾਉਂਦਾ ਹੋਵੇ ਤੇ ਮੈਂ ਦੇਖਾਂ, ਇਹੋ ਜਿਹਾ ਸੀਐਮ ਬਣਾਵਾਂਗੇ।
ਦੇਖੋ ਜੀ, ਇਹ ਗੱਲਾਂ ਕਹਿਣ ਦੀਆਂ ਗੱਲਾਂ, ਠੀਕ ਹੈ ਨਾ?
aam aadmi party ਗੱਲਾਂ ਤੇ ਖਰੀ ਉਤਰੀ ਹੈ?
ਕੁਛ ਕੁਛ ਪਰਸੈਂਟ।
ਜੀ, ਤਾਂ ਇਧਰਲੇ ਪਾਸੇ ਹੋਰ ਵੀ ਬੈਠੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ?
ਚੱਲਣ।
ਕੀ ਕਹਿ ਕੇ ਲਿਆਏ ਆ? ਪਤਾ ਨਹੀਂ। ਚਲ ਆ ਜਾਓ। ਲਾ ਵੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਪਹੁੰਚੇ ਆ।